ਤੂੰ ਆਜਾ ਘਰ ਲੌਟ ਆ, ਆ ਬੇਟੇ ਘਰ ਲੌਟ ਆ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 11 ਅਧਿਆਇ ਉਸ ਦੀ 25 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਸ ਵੇਲੇ ਯਿਸੂ ਨੇ ਅੱਗੋਂ ਆਖਿਆ, ਹੇ ਪਿਤਾ, ਆਕਾਸ਼ ਅਤੇ ਧਰਤੀ ਦੇ ਮਾਲਕ, ਮੈਂ ਤੇਰੀ ਵਡਿਆਈ ਕਰਦਾ ਹਾਂ ਜੋ ਤੈਂ ਇਹਨਾਂ ਗੱਲਾਂ ਨੂੰ ਗਿਆਨੀਆਂ ਅਤੇ ਬੁੱਧਵਾਨਾਂ ਤੋਂ ਗੁਪਤ ਰੱਖਿਆ ਅਤੇ ਉਹਨਾਂ ਨੂੰ ਨਿਆਣਿਆਂ ਉੱਤੇ ਪ੍ਰਗਟ ਕੀਤਾ। ਖੁਰਾਜ਼ੀਨ, ਬੈਤਸੈਦਾ ਅਤੇ ਕਫਰਨਹੂਮ ਦੇ ਤਿੰਨਾਂ ਨਗਰਾਂ ਦੇ ਵਿੱਚ ਜਿੱਥੇ ਪ੍ਰਭੂ ਯੀਸ਼ੂ ਮਸੀਹ ਜੀ ਨੇ ਆਪਣੇ ਈਸ਼ਵਰਤਵ ਦਾ ਪ੍ਰਮਾਣ ਦਿੱਤਾ, ਉਹਨਾਂ ਨਗਰਾਂ ਦੇ ਲੋਕਾਂ ਦੇ ਕੋਲ ਦੇਖਣ ਦੇ ਲਈ ਅੱਖਾਂ ਨਹੀਂ ਸਨ ਅਤੇ ਨਾ ਹੀ ਪਰਮੇਸ਼ਰ ਦੇ ਮਸੀਹ ਦੇ ਪ੍ਰਤੀ ਉਹਨਾਂ ਦੇ ਦਿਲਾਂ ਦੇ ਵਿੱਚ ਪ੍ਰੇਮ ਸੀ। ਪ੍ਰਭੂ ਯੀਸ਼ੂ ਮਸੀਹ ਉਹਨਾਂ ਦੇ ਅਤੇ ਸਾਰੇ ਮਨੁੱਖਾਂ ਦੇ ਸੁਭਾਅ ਨੂੰ ਜਾਣਦਾ ਹੈ ਅਤੇ ਉਹ ਉਹਨਾਂ ਦੇ ਉਸ ਤਿਰਸਕਾਰ ਦਾ ਪਰਿਣਾਮ ਵੀ ਜਾਣਦਾ ਹੈ, ਕਿਉਂਕਿ ਮਸੀਹ ਦੇ ਪ੍ਰਤੀ ਉਹਨਾਂ ਦਾ ਇਹ ਰਵੱਈਆ ਉਹਨਾਂ ਦੇ ਪਾਪ ਦੇ ਕਾਰਨ ਹੈ। ਇਸੇ ਹੀ ਪਾਪ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਪਵਿੱਤਰ ਵਚਨ ਦੇ ਅਨੁਸਾਰ ਇੱਕ ਕੁਆਰੀ ਦੀ ਕੁੱਖੋਂ ਪੈਦਾ ਹੋਏ ਅਤੇ ਨਿਰਦੋਸ਼ ਅਤੇ ਨਿਸ਼ਕਲੰਕ ਹੁੰਦੇ ਹੋਏ ਵੀ ਮਨੁੱਖਾਂ ਦੇ ਪਾਪਾਂ ਦੇ ਭਾਰ ਨੂੰ ਆਪਣੇ ਉੱਪਰ ਲੈ ਕੇ ਉਸ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ ਅਤੇ ਪਵਿੱਤਰ ਵਚਨ ਦੇ ਅਨੁਸਾਰ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਜੀ ਉੱਠਣ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਚੇਲਿਆਂ ਦੇ ਉੱਤੇ ਦਿਖਾਈ ਦਿੱਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ 500 ਤੋਂ ਜ਼ਿਆਦਾ ਲੋਕਾਂ ਨੂੰ ਇੱਕੋ ਹੀ ਵਾਰੀ ਆਪਣੇ ਆਪ ਨੂੰ ਪ੍ਰਗਟ ਕੀਤਾ। ਉਹਨਾਂ ਉੱਤੇ ਵੀ ਉਹਨਾਂ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ ਜਿਨ੍ਹਾਂ ਨੇ ਉਹਨਾਂ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ, ਜਿਨ੍ਹਾਂ ਨੇ ਉਹਨਾਂ ਨੂੰ ਸਤਾਇਆ ਵੀ ਸੀ, ਜਿਨ੍ਹਾਂ ਨੇ ਆਪਣੇ ਆਪ ਨੂੰ ਬੁੱਧੀਮਾਨ ਸਮਝਦੇ ਹੋਏ ਉਹਨਾਂ ਦਾ ਤਿਰਸਕਾਰ ਕੀਤਾ। ਪਿਆਰੋ, ਅੱਜ ਵੀ ਬਹੁਤ ਸਾਰੇ ਲੋਕ ਹਨ ਜਿਹੜੇ ਕਿ ਆਪਣੇ ਆਪ ਨੂੰ ਬੁੱਧੀਮਾਨ ਸਮਝਦੇ ਹੋਏ ਉਹਨਾਂ ਦਾ ਤਿਰਸਕਾਰ ਕਰਦੇ ਹਨ। ਉਹ ਆਪਣੇ ਜੀਵਨ ਦੇ ਵਿੱਚ ਸਭ ਤੋਂ ਵੱਡਾ ਪਾਪ ਕਰਦੇ ਹਨ, ਪਰੰਤੂ ਜਿੰਨੇ ਉਸ ਦੇ ਉੱਤੇ ਵਿਸ਼ਵਾਸ ਰੱਖਦੇ ਹਨ, ਉਹਨਾਂ ਦੇ ਜੀਵਨਾਂ ਦੇ ਵਿੱਚੋਂ ਬਹੁਤ ਸਾਰਿਆਂ ਦੇ ਸਿਰ ਕੱਟ ਦਿੱਤੇ ਗਏ ਹਨ, ਬਹੁਤ ਸਾਰਿਆਂ ਨੂੰ ਜਿੰਦਾ ਜਲਾ ਦਿੱਤਾ ਗਿਆ ਅਤੇ ਕਈਆਂ ਨੂੰ ਸਲੀਬ ਦੇ ਉੱਤੇ ਲਟਕਾ ਦਿੱਤਾ ਗਿਆ। ਮੋਮ ਉਹਨਾਂ ਦੇ ਸਰੀਰਾਂ ਦੇ ਉੱਤੇ ਲਗਾ ਕੇ ਮੋਮਬੱਤੀ ਦੀ ਤਰ੍ਹਾਂ ਉਹਨਾਂ ਨੂੰ ਜਿੰਦਾ ਜਲਾ ਦਿੱਤਾ ਗਿਆ। ਜਾਨਵਰਾਂ ਦੀਆਂ ਖੱਲਾਂ ਪਹਿਨਾ ਕੇ ਉਹਨਾਂ ਨੂੰ ਭੁੱਖੇ ਸ਼ੇਰਾਂ ਦੇ ਅੱਗੇ ਸੁੱਟ ਦਿੱਤਾ ਗਿਆ ਅਤੇ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਅੱਤਿਆਚਾਰ ਉਹਨਾਂ ਦੇ ਉੱਤੇ ਕੀਤੇ ਗਏ। ਸੰਸਾਰ ਉਹਨਾਂ ਨੂੰ ਮੂਰਖ ਅਤੇ ਬਾਲਕਾਂ ਦੇ ਸਮਾਨ ਨਾ ਸਮਝ ਕਹਿੰਦਾ ਹੈ, ਪਰੰਤੂ ਪਿਆਰੋ, ਕੀ ਕੋਈ ਇਹੋ ਜਿਹੀ ਕਾਲਪਨਿਕ ਕਥਾ ਕਹਾਣੀ ਦੇ ਲਈ ਕੋਈ ਇਸ ਤਰ੍ਹਾਂ ਕਰੇਗਾ? ਨਹੀਂ ਨਾ। ਪ੍ਰਭੂ ਯੀਸ਼ੂ ਮਸੀਹ ਜੋ ਖੁਦ ਸੱਚ ਹਨ, ਉਹਨਾਂ ਦੇ ਉੱਤੇ ਵਿਸ਼ਵਾਸ ਦੇ ਦੁਆਰਾ ਤੁਸੀਂ ਵੀ ਮੁਕਤੀ ਨੂੰ ਪ੍ਰਾਪਤ ਕਰ ਸਕੋ। ਪਰਮੇਸ਼ਰ ਦੇ ਅੱਗੇ ਮੇਰੀ ਤੁਹਾਡੇ ਸਾਰਿਆਂ ਲਈ ਅੱਜ ਇਹੀ ਪ੍ਰਾਰਥਨਾ ਹੈ। ਧੰਨਵਾਦ।
दुनिया की भीड़ में क्यों खो रहा।